माड़ी गल है लोगों का विश्वास जितके अः लोगों के नुमाइंदे बनते हैं और जाने है, लोक सभा और विधानसभा फिर अभी पार्टी चेंज करते हैं तो लोगों का विश्वास टुटता है और टुटा तो विश्वास लोग तो तो ना दुखी हो जाते हैं बहुत ज्यादा और पंजाब के लोग तो इस करके बहुत दुखी ने क्योंकि बहुत अदला बदली हो रही है माड़ी गल नहीं होनी चाहिए जलंधर के एम एल ए क्रील लिंकू कहने की ਕਦਰ ਨੂੰ ਸੋਰੀ ਆ ਮਨੀ ਫਾਤੀ ਪੰਜਾਬ ਕੋ ਕੰਮ ਕਰਦਾ ਜਾਦੇ ਸਾਰੇ ਕਾਰਜਕਰ ਉਹ ਹੋਵੇ ਸਹੀ ਇਜ਼ਾਮ ਦੇਖੋ ਮੈਂ ਸਰਕਾਰ ਚ ਮਿਨਿਸਟਰੀ ਰਿਹਾ ਔਰ 11 ਮਹੀਨੇ ਮਿਨਿਸਟਰੀ ਕਰ ਮੈਂ ਸ਼ਾਇਦ ਤੁਨ ਜਨਵਤ ਕਟ ਹੋਣਗੇ ਮੈਨੂੰ ਕਦੇ ਕਿਸ ਨੇ ਰੋਕਿਆ ਨਹੀਂ ਕਿਸੇ ਕੰਮ ਤੋਂ ਮੇਰਾ ਟੋਟਲ ਆਜ਼ਾਦੀ ਸੀ ਟੋਟਲ ਫਰੀडम ਸੀ ਮੈਨੂੰ ਮੈਂ ਆਪਣੀ फ्रीडम ਨਾਲ मेरे ਕਰਦਾ ਸੀਗਾ ਸ਼ਾਇਦ ਮਿਨਿਸਟਰੀ ਹੋ ਜੀ ਸੀ ਕਿ ਮੈਨੂੰ ਜਾਇਜਸੀ ਲੋਕਲ

ਅਸੀਂ ਕਿਵੇਂ ਨਹੀਂ ਸ਼ਰਮਾ ਜਾਣੇ ਕਿ ਯਾਰਾ ਕੰਮ ਕਰਨ ਲੱਗੇ ਲੱਗੂ ਦਾ ਜੋ ਮੈਂ ਖੁਦਕੁਬਾਈ ਚ ਕਰਨ ਰਿਹਾ ਉਹ ਕਦੇ ਤੇ ਦੱਸਣਾ ਲੋਕਾਂ ਨੂੰ ਕਿ ਖੁਦਕੁਬਾਈ ਕਰਨ ਦੇ। ਸੋ ਉਹਨਾਂ ਦਾ ਬਾਕੀ ਪਾਰਟੀ ਨਾਲ ਉਹਨਾਂ ਸੋ ਬਿਲਕੁਲ ਅਲੱਗ ਹੈ। ਉਹ ਕਹਿੰਦੇ ਕਿ ਇਕੱਲੇ ਇਕੱਲੇ ਬਧਾਈ ਕਿ ਨਾ ਇੱਕ ਟੱਚ ਹੈਗੇ ਆ ਸਾਡੇ ਭਜਪਾ ਵਾਲੇ ਕਹਿ ਰਹੇ ਨੇ ਤੇ ਸਾਡੀ ਇਕੱਲੇ ਇਕੱਲੇ ਬਧਾਈ ਕਰਨ ਦੇ। ਦੇਖੋ ਇਸ ਤਰ੍ਹਾਂ ਹੁੰਦਾ ਕਿਉਂ ਟੈਲੀਫੋਨ ਕਿਸ ਨੂੰ ਕਰ ਲੈਣਾ ਤੇ ਕੋਈ ਟੱਚ ਨਹੀਂ ਨਾ ਹੁੰਦਾ। ਤੇ ਉਦੋਂ ਅਗਲੇ ਬੰਦਾ ਕਿ ਹਾਂ ਜੀ ਮੈਂ ਤੁਹਾਡੇ ਨਾਲ ਇੰਟਰਸਟਡ ਹਾਂ ਤੇਰੀ ਟੱਕੜੇ ਗੱਲ। ਤੇ ਇਸ ਕਰਕੇ ਸਾਰੀ ਦੁਨੀਆ ਸਾਰੀ ਮਿਲਦੀ-ਗਿਲਦੀ ਐ ਅਸੀਂ ਹੁਣ ਜਦੋਂ ਵਿਧਾਨ ਸਭਾ ਜਾਂ ਹੱਸੇ ਮੁਖੌਲ ਚ ਕਈ ਗੱਲਾਂ ਹੋ ਜਾਂਦੀਆਂ ਪਰ ਇਹ ਵੀ ਮਤਲਬ ਕਿ ਤੁਸੀਂ ਸਾਰਿਆਂ ਦਾ ਟੱਚ ਹੈ ਜੀ ਕੋਈ ਉਹ ਗੋਲ ਆ ਰਿਹਾ ਜੀ ਬਿਜਲੀ ਬੋਲ ਰਿਹਾ ਨਹੀਂ ਮੈਨੂੰ ਕਿਤੇ ਫੋਨ ਨਹੀਂ ਆਇਆ ਪਰ ਡਾਰ ਬਾਈ ਸਾਹਿਬ ਨਹੀਂ ਨਹੀਂ ਮੈਨੂੰ ਕੋਈ ਫੋਨ ਨਹੀਂ ਆਇਆ ਲੇਕਿਨ ਪਰਸੋ ਚੌਂਦ ਨੇ ਆਉਂਦੇ ਮੇਰੇ ਪੀਏ ਕੋ ਮੇਰਾ ਫੋਨ ਸੀਗਾ ਤੇ ਇੱਕ ਬੰਦਾ ਸੀ ਬਾਹਲਾ ਨੰਬਰ ਸੀ ਉਹਨੇ ਗਲਤੀ ਨਾਲ ਚੁੱਕ ਲਿਆ ਮੈਂ ਕਿਹਾ ਬਾਅਦ ਵਿੱਚ ਚੁੱਕਿਆ ਨਾ ਕਰੋ ਜੀ ਉਹਨੇ ਚੁੱਕ ਲਿਆ ਤੇ ਬੰਦਾ ਕਹਿੰਦਾ ਡਾਟ ਨਿੱਜਰ ਨਾਲ ਗੱਲ ਕਰਾ ਉਹ ਮੇਰੇ ਪੀਏ ਕਹਿੰਦੇ 200 ਸੀ ਕੀ ਗੱਲ ਕਰਨੀ ਆ ਉਹ ਬੰਦਾ ਉਹਨੇ ਦੱਸਿਆ ਨਹੀਂ ਕੀ ਕੰਮ ਹੈ ਤੇ ਜੋ ਨਾਂ ਦੱਸਿਆ ਸੀ ਉਹਨੇ ਉਹ ਬਹੁਤ ਪਤਾ ਲੱਗਾ ਕਿ ਉਹ ਜਿਹੜੇ ਬਾਕੀ ਆ ਮੇਰੇ ਨਾਲ ਮੇਸੋ ਦਾ ਵੀ ਨਾਮ ਹੋਈ ਸੀ ਸੋ ਇਸ ਕਰਕੇ ਹੋ ਸਕਦਾ ਕਿ ਉਹ ਟਰਾਈ ਕਰ ਰਹੇ ਹੋ ਪਰ ਮੈਨੂੰ ਮੈਨਾਂ ਕੋਈ ਕਿਸੇ ਗੱਲ ਨਹੀਂ ਇਸ ਤਰ੍ਹਾਂ ਬੀਜੇਪੀ ਦਾਵਾ ਕਰ ਰਹੀ ਕਿ 400 ਤੋਂ ਪਾਰ ਲੋਕ ਸਭਾ ਚੁਣਾਂ ਦੇ ਸੀ ਦੇਖੋ ਲੱਗਦਾ ਨਹੀਂ ਹੈ ਜੇ ਆਏਗਾ ਤੇ ਹਿੰਦੁਸਤਾਨ ਵਾਸਤੇ ਬਹੁਤ ਮਾੜਾ ਦਿਨ ਹੋਏਗਾ ਬਹੁਤ ਹੀ ਸਟਰੋਂਗ ਕੋਈ ਪਾਰਟੀ ਨਹੀਂ ਹੁਣ ਜੀ ਵੀ ਆਰਗੇਨਾਈਜੇਸ਼ਨ ਬਹੁਤ ਸਟਰੋਂਗ ਜੇ ਰਹੀ ਹੈ 2/3 ਮੈਜੋਰਿਟੀ ਨਹੀਂ ਮਿਲ ਜੇ ਤੇ ਕਨਸਟਿਟਿਊਐਂਟ ਚੇਂਜ ਹੋ ਜਾਣੀ ਹੈ ਅਸੀਂ ਅੱਖਾਂ ਚ ਘਸੋਂਦੇ ਤੇ ਰੋਣਾ ਹਿੰਦੁਸਤਾਨੀਆਂ ਨੇ ਪਰ ਉਹ ਟਾਈਮ ਬਹੁਤ ਡੇਟ ਹੋ ਜਾਣਾ ਹੈ ਲੇ ਮਛਰੇ ਫਿਰਦੇ ਆਈਂ ਸੋ ਪੰਜਾਬੀ ਦੇ ਖਾਸ ਸਟੈਂਡ ਰਹਿਣਗੇ ਆਪਣਾ ਪਰ ਨਾ ਬਾਕੀ ਹਿੰਦਸਤਾਨ ਨੂੰ ਮੇਰੀ ਪਰਮਾਥਾਂ ਪਾਸੋਂ ਅਦਾਸ ਵੀ ਹੈ ਤੇ ਹਿੰਦਸਤਾਨ ਨੂੰ ਰਿਕਵੈਸਟ ਵੀ ਹੈ ਕਿ ਸੋਚ ਕੇ ਵੋਟ ਪਾਓ ਜਿਹੜੇ ਗੱਲਾਂ ਚੰਗੀਆਂ ਸੁਹਾਣੀਆਂ ਲੱਗਦੀਆਂ ਹੁੰਦੀਆਂ ਨੇ ਚੰਗੀਆਂ ਨਹੀਂ ਹੁੰਦੀਆਂ ਠੀਕ ਹੈ ਜੀ ਪੰਜਾਬ ਤੋਂ ਪਹਿਲੀ ਵਾਰੀ ਕੰਦੇ ਚੌਨ ਲੱਗਦੀ ਹੈ ਜਿੱਥੇ ਗੱਲ ਜੋੜ ਘੜ ਜੋੜ ਦਾ ਤਾਂ ਕਾਮਾਤ ਜਿੱਦਾਂ ਹੋਣ ਗਏ ਹੈ